ਸਾਲ 2020 ਚ ਜਦੋਂ ਕਰੋਨਾ ਦੀ ਮਹਾਮਾਰੀ ਨੇ ਸਾਰੇ ਵਿਸ਼ਵ ਨੂੰ ਆਪਣੀ ਲਪੇਟ ਦੇ ਵਿੱਚ ਘੇਰਿਆ ਹੋਇਆ ਸੀ, ਤਾਂ ਉਸ ਵਕਤ ਮੈਡੀਕਲ ਸਟਾਫ ਦੇ ਨਾਲ-ਨਾਲ ਉਸ ਵਕਤ ਦੀਆਂ ਸਰਕਾਰਾਂ ਵੱਲੋਂ ਜਾਂ ਪ੍ਰਸ਼ਾਸਨ ਵੱਲੋਂ ਕਰੋਨਾ ਵਾਰੀਅਰਸ ਨੂੰ ਭਰਤੀ ਕੀਤਾ ਗਿਆ ਸੀ ਮਿਸ਼ਨ ਫਤਿਹ ਕਰਨ ਲਈ। ਤੇ ਜਿਵੇਂ ਹੀ ਮਿਸ਼ਨ ਫਤਿਹ ਹੋ ਜਾਂਦਾ ਹੈ, ਤਾਂ ਜੇਕਰ ਆਪਾਂ ਭਾਰਤ ਦੇਸ਼ ਦੀ ਗੱਲ ਕਰੀਏ ਜਾਂ ਭਾਰਤ ਦੇ ਸੂਬੇ punjab ਦੀ ਗੱਲ ਕਰੀਏ, ਤਾਂ punjab ਸਰਕਾਰ ਵੱਲੋਂ ਭਰਤੀ ਕੀਤੇ ਗਏ ਕਰੋਨਾ ਵਲੰਟੀਅਰਸ ਨੂੰ ਹੈ ਜਿਹੜਾ ਉਹ ਮਿਸ਼ਨ ਫਤਿਹ ਤੋਂ ਬਾਅਦ ਨੌਕਰੀ ਤੋਂ ਬਾਹਰ ਕੱਢ ਦਿੱਤਾ ਗਿਆ ਸੀ। ਸੋ ਤਸਵੀਰਾਂ ਵੀ ਕੈਮਰਾ ਪਰਸਨ ਨੂੰ ਕਹਾਂਗਾ ਕਿ ਨਾਲ ਦੇ ਨਾਲ ਦਿਖਾ ਦੇਣ। ਅੱਜ ਹੁਸ਼ਿਆਰਪੁਰ ਦੀ ਦੁਸ਼ਹਿਰਾ ਗਰਾਊਂਡ ਦੇ ਵਿੱਚ ਕੋਵਿਡ ਵਲੰਟੀਅਰਸ ਆ ਜਿਹੜੇ ਉਹ ਪਹੁੰਚੇ ਹੋਏ ਨੇ ਆਪਣੀਆਂ ਮੰਗਾਂ ਨੂੰ ਲੈ ਕੇ। ਪਿਛਲੇ ਲੰਮੇ ਸਮੇਂ ਤੋਂ punjab ਸਰਕਾਰ ਅਤੇ ਮੁੱਖ ਮੰਤਰੀ ਭਗਵੰਤ ਮਾਨ ਦੇ ਨਾਲ ਉਹਨਾਂ ਵੱਲੋਂ ਮੀਟਿੰਗਾਂ ਕੀਤੀਆਂ ਜਾ ਰਹੀਆਂ ਨੇ, ਤਾਂ ਹਰ ਵਾਰੀ ਇਹਨਾਂ ਦਾ ਕਹਿਣਾ ਹੈ ਕਿ ਸਰਕਾਰ ਵੱਲੋਂ ਜਾਂ ਸਰਕਾਰ ਦੇ ਨੁਮਾਇੰਦਿਆਂ ਵੱਲੋਂ ਇਹਨਾਂ ਨੂੰ ਨਿੱਤ ਨਵਾਂ ਲਾਰਾ ਲਾ ਕੇ ਜਿਹੜਾ ਉਹ ਤੋਰ ਦਿੱਤਾ ਜਾਂਦਾ ਹੈ। ਸੋ ਗੱਲਬਾਤ ਵੀ ਕਰਾਂਗੇ, ਵਿਸ਼ੇਸ਼ ਤੌਰ ਤੇ ਸੰਗਰੂਰ ਤੋਂ ਯੂਨੀਅਨ ਦੇ ਸਪੀਕਰ ਪਹੁੰਚੇ ਹੋਏ ਨੇ, ਗੱਲਬਾਤ ਕਰਾਂਗੇ। ਭਾਈ ਸਾਹਿਬ, ਕਿਆ ਨਾਮ ਹੈ ਤੁਹਾਡਾ?
ਜੀ, ਮੇਰਾ ਨਾਮ ਗੁਰਪਿਆਰ ਸਿੰਘ ਹੈ। ਮੈਂ COVID-19 medical and paramedical volunteer union the state committee speaker member ਹਾਂਗਾ।
ਜੀ।
ਤੇ
ਤੇ ਹੁਣ ਕਿੱਥੇ ਕੁ ਕੰਮ ਅਟਕਿਆ ਪਿਆ? ਕਿਉਂਕਿ ਲਗਾਤਾਰ ਤੁਹਾਡੀਆਂ ਮੀਡੀਆ ਨੇ ਵੀ ਕਵਰੇਜ ਕੀਤੀਆਂ, ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਵੀ ਕਈ ਵਾਰ ਐਲਾਨ ਕੀਤੇ ਜਾ ਚੁੱਕੇ ਨੇ, ਤਾਂ ਆਪਾਂ ਫਿਲਹਾਲ ਦੀ ਘੜੀ ਮੌਜੂਦਾ ਸਮੇਂ ਦੀ ਗੱਲ ਕਰੀਏ ਤਾਂ ਕਿੱਥੇ ਕੁ ਜਿਹੜੀ ਉਹ ਫਾਈਲ ਅਟਕੀ ਪਈ ਹੈ ਜਾਂ ਕੀ ਦਿੱਕਤਾਂ ਆ ਰਹੀਆਂ ਨੇ ਜਿਹੜਾ ਜੁਆਇਨ ਨਹੀਂ ਕਰਵਾਇਆ ਜਾ ਰਿਹਾ ਜੀ?
ਦੇਖੋ, ਮੌਜੂਦਾ ਜੋ ਸਾਡੀ ਫਾਈਲ ਹੈ, ਜਦੋਂ ਦੀ ਆਮ ਆਦਮੀ ਪਾਰਟੀ ਸਰਕਾਰ ਸੱਤਾ ਦੇ ਵਿੱਚ ਆਈ ਹੈਗੀ, ਸਭ ਤੋਂ ਪਹਿਲਾਂ ਤਾਂ ਅਸੀਂ health ਮਿਨਿਸਟਰ ਨਾਲ ਹੀ ਇਸ ਮੁੱਦੇ 'ਤੇ ਗੱਲ ਕੀਤੀ ਸੀਗੀ, ਕਿਉਂਕਿ health ਮਿਨਿਸਟਰ ਸਾਡੇ ਨਾਲ ਪਰਸਨਲੀ ਆ ਕੇ ਬੈਠਦੇ ਸੀ। ਉਦੋਂ ਇਹਨਾਂ ਨੂੰ ਟਿਕਟ ਨਹੀਂ ਸੀ ਮਿਲੀ ਹੈਗੀ ਆਮ ਆਦਮੀ ਪਾਰਟੀ ਤੋਂ। ਅਤੇ ਸਾਡਾ ਜਿਹੜਾ ਜੋ ਪੱਕਾ ਧਰਨਾ 2021 ਦੇ ਟਾਈਮ, ਜਦੋਂ ਕਾਂਗਰਸ ਦੀ ਸਰਕਾਰ 'ਤੇ ਸਾਡਾ ਪੱਕਾ ਧਰਨਾ ਲੱਗਿਆ ਹੋਇਆ ਸੀ ਦੁੱਖ ਨਿਵਾਰਨ ਸਾਹਿਬ ਪਟਿਆਲਾ ਵਿਖੇ, ਉਸ ਟਾਈਮ ਸਿਹਤ ਮੰਤਰੀ ਜੋ ਮੌਜੂਦਾ punjab ਸਰਕਾਰ ਦੇ ਸਿਹਤ ਮੰਤਰੀ ਨੇ ਡਾਕਟਰ ਬਲਬੀਰ ਸਿੰਘ ਸੈਣੀ ਜੀ ਸਾਡੇ ਕੋਲ ਪਰਸਨਲੀ ਆਉਂਦੇ ਸੀ, ਔਰ ਇਹ ਮੇਰੇ ਕੋਲ ਉਹਨਾਂ ਦਾ ਇੱਕ ਪ੍ਰੂਫ ਵੀ ਹੈਗਾ ਗਾ, ਜੋ ਪਰਸਨਲੀ ਆ ਕੇ ਬੈਠਦੇ ਤੇ ਔਰ ਉਹਨਾਂ ਨੇ ਸਾਨੂੰ ਇਸ ਚੀਜ਼ ਦਾ ਆਸ਼ਵਾਸਨ ਦਵਾਇਆ ਸੀ, ਅਗਰ ਸਾਡੀ ਸਰਕਾਰ, ਆਮ ਆਦਮੀ ਦੀ ਪਾਰਟੀ ਸਰਕਾਰ ਸੱਤਾ ਦੇ ਵਿੱਚ ਆਉਂਦੀ ਆ, ਤਾਂ ਤੁਹਾਨੂੰ ਪਹਿਲ ਦੇ ਆਧਾਰ 'ਤੇ ਅਸੀਂ ਤੁਹਾਡੀ ਨੌਕਰੀ 'ਤੇ ਬਹਾਲ ਕਰਕੇ ਇੱਕ ਪੱਕੀ ਨੌਕਰੀ ਦੇਵਾਂਗੇ, ਤੁਹਾਡੇ ਹੱਕ ਤੁਹਾਨੂੰ ਮਿਲਣਗੇ। ਪਰ ਜਦੋਂ ਹੀ ਆਮ ਆਦਮੀ ਪਾਰਟੀ ਸਰਕਾਰ ਸੱਤਾ ਦੇ ਵਿੱਚ ਆਈ ਆ, ਅਸੀਂ ਇਹਨਾਂ ਨੂੰ ਲਗਾਤਾਰ ਮਿਲ ਰਹੇ ਹਾਂ, ਸਾਨੂੰ ਮੀਟਿੰਗਾਂ ਤਾਂ ਮਿਲ ਰਹੀਆਂ ਨੇ, ਹਰ ਮੀਟਿੰਗ ਸਾਨੂੰ ਕੋਈ ਨਾ ਕੋਈ ਲਾਰਾ ਮਿਲ ਰਿਹਾ ਹੈਗਾ। ਸਾਨੂੰ ਇੱਕ ਨਿੱਤ ਨਵਾਂ ਇਹਨਾਂ ਦਾ ਬਿਆਨ ਸੁਣਨ ਨੂੰ ਮਿਲਦਾ ਹੈਗਾ, ਜਿਹਦੇ ਵਿੱਚ ਇਹ ਆ ਵੀ ਤੁਹਾਨੂੰ ਬਹਾਲ ਕਰ ਰਹੇ ਹਾਂ, ਤੁਹਾਡੀ ਫਾਈਲ ਅੰਡਰ ਪ੍ਰੋਸੀਡ ਹੈਗੀ, ਜਾਂ ਤੁਹਾਡੀ ਫਾਈਲ ਉਸ ਡੈਸਕ 'ਤੇ ਆ ਜਾਂ ਉਸ ਡਿਪਾਰਟਮੈਂਟ ਦੇ ਅੰਡਰ ਆ। ਪਰ ਸਾਨੂੰ ਹਾਲੇ ਤੱਕ ਪੱਕੀ ਇਹ ਚੀਜ਼ ਕਨਫਰਮ ਨਹੀਂ ਹੋਈ ਵੀ ਸਾਡੀ ਫਾਈਲ ਅੰਡਰ ਪ੍ਰੋਸੀਡ ਹੈ, ਸਾਡਾ ਕਨਫਰਮ ਹੋ ਚੁੱਕਿਆ ਜਾਂ ਨਹੀਂ। ਇਹਦੇ ਲਈ ਸਾਡੀ ਵਾਰ-ਵਾਰ ਇਹਨਾਂ ਨਾਲ ਮੀਟਿੰਗਾਂ ਹੋਈਆਂ ਨੇ, ਪਰ ਕਿਤੇ ਵੀ ਸਾਨੂੰ ਕੋਈ ਹਾਲੇ ਤੱਕ ਪੱਕਾ ਭਰੋਸਾ ਨਹੀਂ ਮਿਲ ਰਿਹਾ ਸਾਨੂੰ।
ਅੱਛਾ, ਆਪਾਂ ਵੀਰ ਜੀ ਪਿਛਲੇ ਸਮੇਂ ਦੀ ਬਾਈ ਜੀ ਗੱਲ ਕਰੀਏ ਤਾਂ ਮੁੱਖ ਮੰਤਰੀ ਭਗਵੰਤ ਮਾਨ ਦਾ ਇੱਕ ਇਸ਼ਤਿਹਾਰ ਵੀ ਜਾਰੀ ਹੁੰਦਾ, ਜਿੱਥੋਂ ਤੱਕ ਮੈਨੂੰ ਯਾਦ ਆ ਸ਼ਾਇਦ ਦੀਵਾਲੀ ਦੇ ਲਾਗੇ ਛਾਗੇ, ਕਿ ਅਸੀਂ ਜਲਦ ਕਰੋਨਾ ਵਲੰਟੀਅਰਸ ਨੂੰ ਜਿਹੜਾ ਉਹ ਭਰਤੀ ਕਰਨ ਜਾ ਰਹੇ ਹਾਂ। ਮੈਨੂੰ ਲੱਗਦਾ ਕਿ ਸਾਲ ਸਵਾ ਸਾਲ ਤੋਂ ਵਧੇਰੇ ਦਾ ਸਮਾਂ ਹੋ ਚੁੱਕਿਆ ਉਸ ਇਸ਼ਤਿਹਾਰ ਨੂੰ ਵੀ ਜੀ।
ਦੇਖੋ, ਇਹ ਬਿਲਕੁਲ ਸਹੀ ਗੱਲ ਆ। ਇਹਨਾਂ ਦਾ ਜਿਹੜਾ ਇਸ਼ਤਿਹਾਰ ਆਇਆ ਸੀ ਪਿਛਲੀ ਦੀਵਾਲੀ ਵੇਲੇ ਲਗਭਗ 31 ਤਰੀਕ ਦੇ ਆਸ-ਪਾਸ ਆਇਆ ਸੀ। ਉਸ ਤੋਂ 2-3 ਦਿਨ ਪਹਿਲਾਂ ਸਾਡੇ ਜਿਹੜੇ ਸਟੇਟ ਕਮੇਟੀ ਦੇ ਮਾਨਯੋਗ ਸੂਬਾ ਪ੍ਰਧਾਨ ਸੀਗੇ ਰਾਜਵਿੰਦਰ ਸਿੰਘ ਪਟਿਆਲਾ ਜੀ ਔਰ ਸੂਬਾ ਸਕੱਤਰ ਸੀਗੇ ਸਾਡੇ ਆਪਣੇ ਚਮਕੌਰ ਸਿੰਘ ਧੂਰੀ ਤੋਂ, ਇਹਨਾਂ ਨਾਲ ਪਰਸਨਲੀ ਮੀਟਿੰਗ ਹੋਈ ਸੀ, ਜਿਸ ਦੇ ਵਿੱਚ ਉਹਨਾਂ ਨੇ ਸਾਨੂੰ ਆਸ਼ਵਾਸਨ ਦਵਾਇਆ ਸੀ ਵੀ ਜੋ ਨਾ ਇਨਸਾਫੀ ਤੁਹਾਡੇ ਨਾਲ ਕਾਂਗਰਸ ਸਰਕਾਰ ਨੇ ਕੀਤੀ ਹੈ, ਸਾਡੀ ਸਰਕਾਰ ਤੁਹਾਡੇ ਨਾਲ ਉਸ ਤਰ੍ਹਾਂ ਦੀ ਕਿਸੇ ਵੀ ਤਰ੍ਹਾਂ ਦੀ ਕੋਈ ਨਾ ਇਨਸਾਫੀ ਨਹੀਂ ਕਰੂਗੀ। ਤੁਹਾਨੂੰ ਦੀਵਾਲੀ ਦਾ ਖਾਸ ਤੋਹਫਾ ਦਿੱਤਾ ਜਾਵੇਗਾ, ਜਿਹਦੇ ਵਿੱਚ ਕੋਵਿਡ ਵਲੰਟੀਅਰਾਂ ਨੂੰ ਬਹਾਲ ਕਰਕੇ ਤੁਹਾਨੂੰ ਤੁਹਾਡੀ ਨੌਕਰੀ 'ਤੇ ਦੁਬਾਰਾ ਜੁਆਇਨ ਕਰਵਾਇਆ ਜਾਊਗਾ, ਤੁਹਾਡਾ ਹੱਕ ਤੁਹਾਨੂੰ ਦਿੱਤਾ ਜਾਊਗਾ।
ਲਗਾਤਾਰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਵੱਡੇ ਵੱਡੇ ਸਟੇਜਾਂ ਤੋਂ, ਸਿਆਸੀ ਸਟੇਜਾਂ ਦੀ ਆਪਾਂ ਗੱਲ ਕਰੀਏ ਜਾਂ ਆਪਣੇ ਉਹਨਾਂ ਦੇ ਸੋਸ਼ਲ ਮੀਡੀਆ ਦੇ ਪੇਜਿਸ ਦੀ ਗੱਲ ਕਰੀਏ, ਤਾਂ ਵੱਡੇ ਵੱਡੇ ਐਲਾਨ ਕੀਤੇ ਜਾਂਦੇ ਨੇ ਸਿਹਤ ਸਹੂਲਤਾਵਾਂ ਨੂੰ ਲੈ ਕੇ, ਉਹਨਾਂ ਦੇ ਵਿੱਚ ਨਿੱਤ ਦਿਨ ਸੁਧਾਰ ਕਰਨ ਨੂੰ ਲੈ ਕੇ, ਪਰ ਕੋਵਿਡ ਵਲੰਟੀਅਰਸ ਨੂੰ ਅਜੇ ਤੱਕ ਅਣਗੌਲਿਆ ਕੀਤਾ ਜਾ ਰਿਹਾ ਬਾਰ-ਬਾਰ, ਜਦਕਿ ਸਾਰਾ ਇਹ ਮਾਮਲਾ ਹੈ, ਮੈਟਰ ਹੈ, ਮੁੱਖ ਮੰਤਰੀ ਦੇ ਆਪਣੇ ਧਿਆਨ ਦੇ ਵਿੱਚ ਸਾਰਾ ਕੁਝ ਹੈਗਾ ਜੀ।
ਬਿਲਕੁਲ ਜੀ, ਦੇਖੋ ਜਦੋਂ ਦਾ ਇਹਨਾਂ ਦੇ ਦੀਵਾਲੀ ਦਾ ਪਿਛਲੀ ਦੀਵਾਲੀ ਤੋਂ ਇਸ਼ਤਿਹਾਰ ਆਇਆ ਸੀ, ਚਲੋ ਸਾਨੂੰ ਵੀ ਕਿਤੇ ਆਸ ਇਹ ਗੱਲ ਹੋਈ ਸੀਗੀ ਵੀ ਮੁੱਖ ਮੰਤਰੀ ਪੰਜਾਬ ਸ਼ਾਇਦ ਸਾਡਾ ਪੱਖ ਰੱਖ ਰਹੇ ਨੇ ਜਾਂ ਸਾਡਾ ਹੱਕ ਮਿਲੂਗਾ, ਪਰ ਇਹਨਾਂ ਨੇ ਸਿਰਫ ਇਸ਼ਤਿਹਾਰਾਂ 'ਤੇ ਹੀ ਸ਼ਕਲਾਂ ਰਹਿ ਚੁੱਕੀਆਂ ਨੇ, ਜਿਹਦੇ ਵਿੱਚ ਇਹਨਾਂ ਨੇ 44,681 ਨੌਕਰੀਆਂ ਦਿੱਤੀਆਂ ਨੇ। ਸਾਨੂੰ ਆਸ ਸੀ ਵੀ ਦੀਵਾਲੀ ਦੇ ਉੱਪਰ ਸਾਨੂੰ ਵੀ ਨੌਕਰੀ ਮਿਲੂਗੀ, ਪਰ ਸਿਰਫ ਇਹਨਾਂ ਦੇ ਸਿਰਫ ਫਲੈਕਸਾਂ 'ਤੇ ਉਹ ਨੌਕਰੀਆਂ ਰਹਿ ਚੁੱਕੀਆਂ ਨੇਗੀਆਂ। ਸਾਨੂੰ ਹਾਲੇ ਤੱਕ ਵੀ ਆਹ ਦੀਵਾਲੀ ਵੀ ਨਿਕਲ ਚੁੱਕੀ ਹੈਗੀ, ਲਗਭਗ 1.5 ਸਾਲ ਤਾਂ ਦੀਵਾਲੀ ਨੂੰ ਹੋ ਚੁੱਕਿਆ, ਸਵਾ ਸਾਲ, ਪਰ ਸਾਨੂੰ ਇਹੀ ਸੁਣਨ ਨੂੰ ਮਿਲਦਾ ਵੀ ਤੁਹਾਡਾ ਕੰਮ ਚੱਲ ਰਿਹਾ, ਤੁਹਾਨੂੰ ਬਹੁਤ ਛੇਤੀ ਨਿਯੁਕਤੀ ਪੱਤਰ ਦੇਵਾਂਗੇ। ਸਾਡਾ ਐਲਾਨ ਕਰ ਚੁੱਕੇ ਨੇ, ਵੈਲ ਟ੍ਰੇਨਡ ਕਹਿ ਕੇ ਮੁੱਖ ਮੰਤਰੀ ਮਾਨ ਸਾਹਿਬ ਨੇ ਸਾਨੂੰ ਸਨਮਾਨ ਦਿੱਤਾ ਵੀ ਇਹ ਵੈਲ ਟ੍ਰੇਨਡ ਨੇ, ਅਗਰ ਇਹਨਾਂ ਨੂੰ ਅੱਜ ਆਪਾਂ ਜੁਆਇਨਿੰਗ ਲੈਟਰ ਦਿੰਦੇ ਹਾਂ ਤਾਂ ਇਹ ਕੱਲ੍ਹ ਆ ਜਾਣਗੇ, ਇਹਨਾਂ ਨੂੰ ਕਿਸੇ ਟ੍ਰੇਨਿੰਗ ਦੀ ਜ਼ਰੂਰਤ ਨਹੀਂ ਹੈ। ਪਰ ਫਿਰ ਵੀ ਅਸੀਂ ਬੇਰੁਜ਼ਗਾਰ ਘੁੰਮ ਰਹੇ ਹਾਂ।
ਅੱਛਾ, ਤੁਸੀਂ ਸੰਗਰੂਰ ਤੋਂ ਵਿਸ਼ੇਸ਼ ਤੌਰ ਤੇ ਹੁਸ਼ਿਆਰਪੁਰ ਪਹੁੰਚੇ ਨੇ। ਮੁੱਖ ਮੰਤਰੀ ਦਾ ਜਿਹੜਾ ਪਿਛੋਕੜ ਹੈ ਉਹ ਸਾਰਾ ਲਮਸਮ ਹੈ ਜਿਹੜਾ ਸੰਗਰੂਰ ਦੇ ਨਾਲ ਸੰਬੰਧਿਤ ਹੈ। ਸੰਗਰੂਰ ਦੇ ਵਿੱਚ ਜ਼ਿਲ੍ਹੇ ਦੇ ਅਧੀਨ ਹੀ ਉਹਨਾਂ ਦਾ ਕੋਈ ਪਿੰਡ ਆਉਂਦਾ ਹੈ, ਤੇ ਉੱਥੇ ਨਹੀਂ ਕਦੀ ਤੁਹਾਡੀ ਨਿੱਜੀ ਉਹਨਾਂ ਦੇ ਨਾਲ ਮੁਲਾਕਾਤ ਹੋਈ ਹੈ? ਕਿਉਂਕਿ ਇਹ ਤਾਂ ਕਹਿੰਦੇ ਮੈਂ ਚੱਲਦੀ ਗੱਡੀ ਵੀ ਰੋਕ ਲੈਂਦਾ ਜੇਕਰ ਮੈਨੂੰ ਕੋਈ ਹੱਥ ਵੀ ਮਾਰਦਾ ਤਾਂ।
ਨਹੀਂ, ਬਿਲਕੁਲ ਨਹੀਂ ਜੀ। ਦੇਖੋ, ਅਸੀਂ ਪ੍ਰਸ਼ਾਸਨਿਕ ਅਧਿਕਾਰੀਆਂ ਨਾਲ ਬਹੁਤ ਵਾਰੀ ਗੱਲਬਾਤ ਕੀਤੀ ਆ। ਸੰਗਰੂਰ ਦੇ ਕਿਸੇ ਵੀ ਪ੍ਰਸ਼ਾਸਨਿਕ ਅਧਿਕਾਰੀ ਨੇ ਹਾਲੇ ਤੱਕ ਸਾਡੀ ਸੀਐਮ ਮਾਨ ਸਾਹਿਬ ਦੀ ਮੀਟਿੰਗ ਹੀ ਨਹੀਂ ਦਵਾਈ ਹੈਗੀ। ਅਸੀਂ 2023 ਦੇ ਵਿੱਚ ਇੱਕ ਐਪਲੀਕੇਸ਼ਨ ਦਿੱਤੀ ਸੀਗੀ, ਜਿਹਦੇ ਵਿੱਚ ਅਸੀਂ ਇਹਨਾਂ ਨੂੰ ਇਹ ਗੱਲ ਕਹੀ ਸੀਗੀ ਵੀ ਸਾਨੂੰ ਅਗਸਤ ਦੇ ਟਾਈਮ ਦਿੱਤੀ ਸੀ ਵੀ ਅਗਰ ਸਾਡੇ ਜਿਹੜੇ ਕੋਵਿਡ ਵਲੰਟੀਅਰ ਨੇ, ਜਿਹੜੇ ਇੱਕ ਮਾਨ ਸਨਮਾਨ ਦੇ ਹੱਕਦਾਰ ਨੇ, ਵੀ ਤੁਸੀਂ ਉਹਨਾਂ ਦਾ ਮਾਨ ਸਨਮਾਨ ਕਿਉਂ ਨਹੀਂ ਕਰ ਰਹੇ ਹੈਗੇ? ਤੁਸੀਂ ਕਿਹਨਾਂ ਦਾ ਮਾਨ ਸਨਮਾਨ ਕਰੀ ਜਾ ਰਹੇ ਹੋ? ਹਰ ਵਾਰ ਇੱਕ ਨਵੀਂ 26 ਜਨਵਰੀ ਜਾਂ ਫਿਰ 15 ਅਗਸਤ 'ਤੇ ਇਹ ਕੋਵਿਡ ਵਾਲਿਆਂ ਨੂੰ ਮਾਨ ਸਨਮਾਨ ਦੇ ਰਹੇ ਨੇ, ਪਰ ਉਹਨਾਂ ਨੇ ਉਸ ਐਪਲੀਕੇਸ਼ਨ ਨੂੰ ਵੀ
ਪਰ ਜੋ ਅਸਲ ਦੇ ਵਿੱਚ ਮਿਲਣਾ ਚਾਹੀਦਾ, ਜੋ ਤੁਹਾਡਾ ਹੱਕ ਹੈ, ਉਸ ਤੋਂ ਵਾਂਝਿਆ ਰੱਖਿਆ ਹੋਇਆ ਅਜੇ ਤੱਕ ਵੀ।
ਬਿਲਕੁਲ, ਜੋ ਉਹ ਐਪਲੀਕੇਸ਼ਨ ਸੀ ਉਸ ਨੂੰ ਵੀ ਅਣਗੌਲਿਆ ਕੀਤਾ ਗਿਆ ਔਰ ਸੀਐਮ ਮਾਨ ਦੀ ਸਾਨੂੰ ਕੋਈ ਮੀਟਿੰਗ ਨਹੀਂ ਮਿਲੀ। ਜਦੋਂ ਇਹਨਾਂ ਨੇ ਚਾਰਜ ਲਿਆ ਸੀ, ਅਸੀਂ ਇਹਨਾਂ ਦੀ ਰਿਹਾਇਸ਼ 'ਤੇ ਲਗਾਤਾਰ 2 ਦਿਨ ਬੈਠੇ ਸੀ, ਉੱਥੇ ਵੀ ਪ੍ਰਸ਼ਾਸਨ ਨੇ ਸਾਨੂੰ ਕਿਸੇ ਤਰ੍ਹਾਂ ਦੀ ਕੋਈ ਵੀ ਨਾ ਤਾਂ ਲੈਟਰ ਦਿੱਤਾ, ਨਾ ਸਾਨੂੰ ਮੀਟਿੰਗ ਦਾ ਆਸ਼ਵਾਸਨ ਦਿੱਤਾ, ਪਰ ਮਜਬੂਰਨ ਸਾਨੂੰ ਵਾਪਸ ਆਉਣਾ ਪੈ ਗਿਆ।
ਜੀ, ਤੇ ਕੀ ਨਾਮ ਹੈ ਮੈਡਮ ਤੁਹਾਡਾ?
ਨਰਿੰਦਰ ਕੌਰ।
ਨਰਿੰਦਰ ਕੌਰ ਜੀ, ਆਪਾਂ ਸਾਲ 2020 ਦੀ ਗੱਲ ਕਰੀਏ ਤਾਂ ਤੁਸੀਂ ਉਸ ਵਕਤ ਸੇਵਾਵਾਂ ਦਿੱਤੀਆਂ ਸੀ ਜਦੋਂ ਕੋਈ ਵਿਅਕਤੀ ਹੈ ਜਿਹੜਾ ਘਰੋਂ ਤਾਂ ਇੱਕ ਪਾਸੇ ਆਪਣੇ ਕਮਰੇ ਚੋਂ ਬਾਹਰ ਨਿਕਲਣ ਲੱਗਿਆ ਵੀ ਡਰਦਾ ਹੁੰਦਾ ਸੀਗਾ, ਤਾਂ ਉਸ ਵਕਤ ਤੁਸੀਂ ਆਪਣੀ ਜਾਨ ਤਲੀ ਤੇ ਧਰ ਕੇ ਸੇਵਾਵਾਂ ਦਿੱਤੀਆਂ, ਤੇ ਅੱਜ ਤੁਸੀਂ ਲਗਾਤਾਰ ਸਰਕਾਰ ਦੀ ਖੱਜਲ ਖੁਆਰੀ ਦਾ ਤੁਹਾਨੂੰ ਸਾਹਮਣਾ ਕਰਨਾ ਪੈ ਰਿਹਾ, ਸਰਕਾਰ ਦੇ ਕੰਨ ਤੇ ਕੋਈ ਜੂੰ ਨਹੀਂ ਸਰਕ ਰਹੀ। ਕਿਵੇਂ ਸੋਚਦੇ ਹੋ? ਕਿਉਂਕਿ ਕਿਹਾ ਜਾਂਦਾ ਹੈ ਕਿ ਸਰਕਾਰਾਂ ਵੀ ਕਹਿੰਦੀਆਂ ਨੇ ਕਿ ਅਸੀਂ ਸਾਡਾ ਜਿਹੜਾ youth ਹੈ ਉਹ ਬਾਹਰ ਨੂੰ ਜ਼ਿਆਦਾ ਵਿਦੇਸ਼ਾਂ ਵੱਲ ਨੂੰ ਪਲਾਨ ਕਰਦਾ ਸੀ, ਉਸ ਨੂੰ ਰੋਕਣਾ ਵੀ ਹੈ।
ਦੇਖੋ ਜੀ, ਇੱਥੇ ਇੰਨੀ ਜ਼ਿਆਦਾ ਬੁਰੇ ਹਾਲਾਤਾਂ ਦੇ ਵਿੱਚ ਅਸੀਂ ਜਿਹੜਾ ਵੀ ਸਾਰਾ ਸਮਾਂ ਅਸੀਂ ਇੱਥੇ ਇਹਨਾਂ ਦੇ ਸੇਵਾ ਦੇ ਵਿੱਚ ਗੁਜ਼ਾਰਿਆ ਆ, ਪਰ ਇਹਨਾਂ ਨੇ ਬਿਲਕੁਲ ਵੀ ਸਾਡੇ ਵੱਲ ਬਿਲਕੁਲ ਵੀ ਤਵੱਜੋ ਨਹੀਂ ਦਿੱਤੀ। ਅਸੀਂ ਇੰਨਾ ਔਖਾ ਹੋ ਕੇ ਟਾਈਮ ਇਹਨਾਂ ਦਾ ਸਾਰਿਆ ਸੀ, ਸਾਨੂੰ ਤਿੰਨ ਵਾਰੀ ਰੱਖਿਆ ਔਰ ਤਿੰਨ ਵਾਰੀ ਬਾਹਰ ਕੱਢ ਦਿੱਤਾ। ਅਸੀਂ ਆਪਣੇ ਛੋਟੇ ਛੋਟੇ ਬੱਚਿਆਂ ਨੂੰ ਛੱਡ ਕੇ ਘਰਾਂ ਦੇ ਵਿੱਚ ਇੱਥੇ ਡਿਊਟੀਆਂ ਕੀਤੀਆਂ ਆ, ਪਰ ਇਹਨਾਂ ਨੂੰ ਸਰਕਾਰਾਂ ਨੂੰ ਬਿਲਕੁਲ ਵੀ ਇਸ ਚੀਜ਼ ਦਾ ਕੋਈ ਵੀ ਉਹ ਨਹੀਂ ਹੈਗਾ ਕਿ ਜੇ ਸਾਨੂੰ ਮਤਲਬ ਕਿ ਜੋ ਸਾਡੇ ਹੱਕ ਆ ਸਾਨੂੰ ਦਿੱਤੇ ਜਾਣ, ਪਰ ਇਹ ਬਿਲਕੁਲ ਬਿਲਕੁਲ ਇਹ ਮਤਲਬ ਕਿ ਸਹੀ ਨਹੀਂ ਕਰ ਰਹੇ ਸਾਡੇ ਨਾਲ।
ਜੀ ਇੰਦਰਿੰਦਰ ਜੀ, ਪੰਜਾਬ ਤੋਂ ਬਾਹਰੀ ਮੁਲਕ ਸੂਬਿਆਂ ਦੀ ਆਪਾਂ ਗੱਲ ਕਰੀਏ ਤਾਂ ਕਹਿੰਦੇ ਉੱਥੇ ਲਮਸਮ ਸਾਰੇ ਪੱਕੇ ਕਰ ਦਿੱਤੇ ਗਏ ਨੇ ਸਰਕਾਰਾਂ ਵੱਲੋਂ।
ਹਾਂਜੀ, ਉਹ ਸਾਰੇ ਪਾਸੇ ਇਹਨਾਂ ਨੇ ਪੱਕੇ ਕਰ ਦਿੱਤੇ, ਪਰ ਸਾਨੂੰ ਜਿਹੜਾ ਸਾਡਾ ਹੱਕ ਨਹੀਂ ਦੇ ਰਹੇ ਨੇ।
ਕੀ ਕਾਰਨ ਲੱਗਦਾ ਹੈ? ਲਗਾਤਾਰ ਵੱਡੇ ਵੱਡੇ ਐਲਾਨ ਵੀ ਕਰਦੇ ਨੇ ਮੁੱਖ ਮੰਤਰੀ।
ਇਹ ਇਹੀ ਹੈ ਕਿ ਵੋਟਾਂ ਵੇਲੇ ਕਹਿ ਦਿੰਦੇ ਅਸੀਂ ਤੁਹਾਡਾ ਅਸੀਂ ਆਹ ਕੰਮ ਕਰਾਂਗੇ, ਮਤਲਬ ਕਿ ਸਾਰੇ ਕੰਮ ਕਰਾਂਗੇ, ਪਰ ਇਹ ਇਹਨਾਂ ਦੇ ਸਾਰੇ ਝੂਠੇ ਵਾਅਦੇ ਨੇ, ਇਹ ਬਿਲਕੁਲ ਵੀ ਸਾਡਾ ਕੰਮ ਨਹੀਂ ਕਰ ਰਹੇ ਨੇ।
ਜੀ ਸੁਖਵਿੰਦਰ ਜੀ, ਹਾਲ ਹੀ ਵਿੱਚ ਜਦੋਂ ਮੁੱਖ ਮੰਤਰੀ ਭਗਵੰਤ ਮਾਨ ਹੁਸ਼ਿਆਰਪੁਰ ਦੇ ਵਿੱਚ ਆਉਂਦੇ ਨੇ, ਤੁਸੀਂ ਨਿੱਜੀ ਤੌਰ ਤੇ ਉਹਨਾਂ ਨਾਲ ਮੁਲਾਕਾਤ ਵੀ ਕਰਦੇ ਹੋ, ਤੁਹਾਡੇ ਨਾਲ ਹੱਥ ਵੀ ਉਹਨਾਂ ਵੱਲੋਂ ਮਿਲਾਇਆ ਜਾਂਦਾ, ਤਾਂ ਉਸ ਵਕਤ ਕੀ ਗੱਲਬਾਤ ਹੋਈ ਸੀ?
ਹਾਂਜੀ ਸਰ, ਸਿਟੀ ਸੈਂਟਰ 28 ਜੁਲਾਈ ਦੇ ਬਿਆਨ ਤੋਂ ਬਾਅਦ ਸੀਐਮ ਸਾਹਿਬ ਨਾਲ ਮੇਰੀ ਮੁਲਾਕਾਤ ਹੋਈ। ਮੇਰੇ ਨਾਲ ਬਕਾਇਦਾ ਗੁਰਦੀਪ ਨਾਲ ਖੜੇ ਨੇ। ਆਪਾਂ ਸੀਐਮ ਸਾਹਿਬ ਨੂੰ ਬਕਾਇਦਾ ਆਵਾਜ਼ ਮਾਰੀ, ਸੀਐਮ ਸਾਹਿਬ ਸਾਡੇ ਕੋਲ ਆਏ, ਬਕਾਇਦਾ ਸਾਡਾ ਮੰਗ ਪੱਤਰ ਪਕੜਿਆ ਉਹਨਾਂ ਨੇ। ਮੈਂ ਕਿਹਾ ਸਰ ਆਪਾਂ ਕੋਵਿਡ ਵਾਲੇ ਆ, ਸਾਡਾ ਹੱਲ ਕਰੋ। ਤਾਂ ਸੀਐਮ ਸਾਹਿਬ ਨੇ ਅੱਗੇ ਕਿਹਾ ਤੁਹਾਡਾ ਕਰ ਰਹੇ ਆ ਕੰਮ, ਬਹੁਤ ਜਲਦ ਤੁਹਾਨੂੰ ਜੁਆਇਨ ਕਰਵਾ ਰਹੇ ਆ। ਪਰ ਅਜੇ ਤੱਕ ਤਾਂ ਸਰ ਸਾਨੂੰ ਜੁਆਇਨ ਦੀ ਕੋਈ ਆਸ ਨਹੀਂ ਜਾਗੀ। ਆ ਬੇਰੁਜ਼ਗਾਰ ਹੀ ਸਰ ਧੱਕੇ ਖਾ ਰਹੇ ਆ ਹੁਣ ਵੀ।
ਇੱਕ ਤੁਹਾਡੇ ਵੱਲੋਂ ਦੱਸਿਆ ਜਾ ਰਿਹਾ ਕਿ ਜਦੋਂ ਮੀਟਿੰਗ ਹੁੰਦੀ ਹੈ ਨਿਤ ਨਵੇਂ ਚੀਫ ਸੈਕਟਰੀ ਤੁਹਾਡੇ ਨੂੰ ਦਰਸ਼ਨ ਕਰਨ ਨੂੰ ਮਿਲਦੇ ਨੇ, ਕੋਈ ਇੱਕ ਪੱਕਾ ਜਿਹੜਾ ਅਧਿਕਾਰੀ ਆ ਕੋਈ ਤੁਹਾਡੇ ਨਾਲ ਮੀਟਿੰਗਾਂ ਕਰਨ ਲਈ ਉਹ ਸਥਾਪਿਤ ਨਹੀਂ ਕੀਤਾ ਹੋਇਆ।
ਸਰ ਟਾਲ ਮਟੋਲ ਹੀ ਕਰ ਰਹੇ ਆ ਜੀ, ਬਿਲਕੁਲ ਟਾਲ ਮਟੋਲ ਹੀ ਕਰ ਰਹੀ ਹੈ ਸਰਕਾਰ ਨਾ, ਕੁਝ ਸਮਝ ਨਹੀਂ ਆ ਰਿਹਾ ਇਹਨਾਂ ਦਾ ਕਰ ਕੀ ਰਹੇ ਆ ਜੀ। ਦੇਖੋ ਜੀ, ਕਰੋਨਾ ਵਿੱਚ ਮਿਸ਼ਨ ਫਤਿਹ ਕਰਾਉਣ ਵਾਲੇ ਬੇਰੁਜ਼ਗਾਰ ਬੈਠੇ ਨੇ, 44,681 ਨੌਕਰੀਆਂ ਦੇ ਥਾਂ ਥਾਂ ਫਲੈਕਸ ਲਗਾਏ ਹੋਏ ਨੇ। ਨੌਕਰੀਆਂ ਕਿਹਨਾਂ ਨੂੰ ਵੰਡ ਦਿੱਤੀਆਂ ਸਰ ਇਹਨਾਂ ਨੇ, ਜਦ ਆਪਾਂ ਜਿਹੜੇ ਮਿਸ਼ਨ ਫਤਿਹ ਕਰਾਉਣ ਵਾਲੇ ਬੇਰੁਜ਼ਗਾਰ ਬੈਠੇ ਨੇ। ਸਹੀ ਹੈ ਜੀ, ਇਹਨਾਂ ਨੂੰ ਖੁਦ ਹੀ ਦੇਖਣਾ ਚਾਹੀਦਾ, ਵੋਟਾਂ ਵੇਲੇ ਸਾਰੇ ਆ ਜਾਂਦੇ ਵੋਟਾਂ ਲੈਣ, ਸਹੀ ਹੈ ਨਾ। ਹੁਣ ਸਰ ਮਿਸ਼ਨ ਫਤਿਹ ਕਰਾਉਣ ਵਾਲੇ ਜਿਹੜੇ ਆ ਬੇਰੁਜ਼ਗਾਰ ਤੁਹਾਡੇ ਸਾਹਮਣੇ ਕੁੜੀਆਂ ਖੜੀਆਂ ਆ, ਆਪਾਂ ਖੜੇ ਆ ਜੀ, ਇਹਨਾਂ ਨੂੰ ਸਰ ਥੋੜ੍ਹਾ ਧਿਆਨ ਦੇਣਾ ਚਾਹੀਦਾ ਸਾਡੇ ਵੱਲ, ਤਾਂ ਸਾਡੀ ਨੌਕਰੀ ਦੀ ਬਹਾਲੀ ਕਰਨਾ ਚਾਹੀਦੀ ਹੈ।
ਅੱਛਾ, ਭਵਿੱਖ ਫਿਰ ਤੁਹਾਨੂੰ ਅਜਿਹੇ ਹਾਲਾਤਾਂ ਦੇ ਵਿੱਚ ਆਪਣਾ ਭਵਿੱਖ ਕਿੰਨਾ ਕੁ ਵਧੀਆ ਨਜ਼ਰ ਆ ਰਿਹਾ ਜਿਵੇਂ?
ਭਵਿੱਖ ਤਾਂ ਸਰ ਭਵਿੱਖ ਤਾਂ ਇਹੀ ਹੈ ਸਰ, ਬੇਰੁਜ਼ਗਾਰੀ ਵਿੱਚ ਹੀ ਡੂੰਘਾ ਨਜ਼ਰ ਆ ਰਿਹਾ ਹੁਣ ਤਾਂ ਜੀ। ਗੁਜ਼ਰ ਗਿਆ ਸਰ ਅੱਧਾ ਭਵਿੱਖ, ਇਹ ਸਰਕਾਰਾਂ ਦੀਆਂ ਗੰਦੀਆਂ ਨੀਤੀਆਂ ਕਰਕੇ ਆਪਾਂ ਬੇਰੁਜ਼ਗਾਰੀ ਧੱਕੇ ਖਾ ਰਹੇ ਹਾਂ ਸਰ। ਇਹਨਾਂ ਸਰਕਾਰਾਂ ਕਰਕੇ ਹੀ ਆਪਾਂ ਹੁਣ ਰੁਲ ਰਹੇ ਹਾਂ ਸਰ।
ਕੀ ਕਹਿਣਾ ਚਾਹੁੰਦੇ ਹੋ ਰਾਜਨੀਤਿਕ ਨੁਮਾਇੰਦਿਆਂ ਨੂੰ, ਜੇ ਵੀਡੀਓ ਮੁੱਖ ਮੰਤਰੀ ਭਗਵੰਤ ਮਾਨ ਤੱਕ ਪਹੁੰਚਦੀ ਆ, ਉਹਨਾਂ ਦੇ MLAs ਦਾ ਜਾਂ ਮੰਤਰੀਆਂ ਤੱਕ ਪਹੁੰਚਦੀ ਆ ਤਾਂ?
ਮੈਂ ਸੀਐਮ ਸਾਹਿਬ ਨੂੰ ਇਹੀ ਕਹਿਣਾ ਚਾਹੁੰਦਾ ਵੀ ਸੀਐਮ ਸਾਹਿਬ ਜੀ, ਤੁਸੀਂ ਨਾ ਜੇ ਜ਼ੁਬਾਨ ਤੇ ਹੋ ਤਾਂ ਜ਼ੁਬਾਨ ਤੇ ਰਵੋ ਜੀ। 28 ਜੁਲਾਈ ਨੂੰ ਤੁਸੀਂ ਖੁਦ ਬਿਆਨ ਦੇ ਰਹੇ ਹੋ ਕਿ ਕਰੋਨਾ ਵਾਲਾ ਸਟਾਫ ਵੈਲ ਟ੍ਰੇਨਡ ਹੈ, ਜੁਆਇਨਿੰਗ ਲੈਟਰ ਦੇਵੋ, ਨੈਕਸਟ ਡੇ ਵਰਕ ਤੇ ਆ ਜਾਣਗੇ। ਤਾਂ ਸਰ ਅਸੀਂ ਤਾਂ ਹੁਣ ਵੀ ਬੇਰੁਜ਼ਗਾਰੀ ਧੱਕੇ ਖਾ ਰਹੇ ਹਾਂ, ਤੁਹਾਡੇ ਸਾਹਮਣੇ ਅਸੀਂ ਖੜੇ ਹਾਂ ਜੀ। ਜੇ ਆਪਾਂ ਨੌਕਰੀਆਂ ਤੇ ਹੋਈਏ ਤਾਂ ਸਰ ਆਪਾਂ ਰੋਜ਼ ਧੱਕੇ ਕਿਉਂ ਖਾਈਏ ਜੀ? ਇਹ ਸਰ ਸੀਐਮ ਸਾਹਿਬ ਅੱਗੇ ਮੇਰੀ ਇਹੀ ਰਿਕੁਐਸਟ ਹੈ ਵੀ ਸਾਨੂੰ ਜਲਦੀ ਤੋਂ ਜਲਦੀ ਨਿਯੁਕਤੀ ਪੱਤਰ ਦੇ ਕੇ ਨੌਕਰੀਆਂ ਤੇ ਬਹਾਲ ਕਰੋ ਜੀ, ਤਾਂ ਸਾਡਾ ਬਣਦਾ ਹੱਕ ਸਾਨੂੰ ਦੇਵੋ ਜੀ।
ਜੀ ਸੋ ਇਹ ਸਨ ਸਾਲ 2020 ਦੇ ਵਿੱਚ ਆਪਣੀਆਂ ਸੇਵਾਵਾਂ ਦੇਣ ਵਾਲੇ ਕੋਵਿਡ ਵਲੰਟੀਅਰਸ, ਜਿਨ੍ਹਾਂ ਦੇ ਨਾਲ ਗੱਲਬਾਤ ਕੀਤੀ ਗਈ ਹੈ। ਸੋ ਕਿਤੇ ਨਾ ਕਿਤੇ ਚਿਹਰਿਆਂ ਤੇ ਉਹਨਾਂ ਦੇ ਮਾਯੂਸੀ ਛਾਈ ਹੋਈ ਹੈ, ਕਿਉਂਕਿ ਜੇਕਰ ਉਹਨਾਂ ਦੇ ਦੱਸਣ ਮੁਤਾਬਕ ਕਿ punjab ਦੇ ਬਾਹਰੀ ਸੂਬਿਆਂ ਦੀ ਗੱਲ ਕਰੀਏ ਤਾਂ ਲਗਭਗ ਉੱਥੋਂ ਦੀਆਂ ਸੰਬੰਧਿਤ ਸਰਕਾਰਾਂ ਵੱਲੋਂ ਕੋਵਿਡ ਵਲੰਟੀਅਰਸ ਨੂੰ ਜਿਹੜਾ ਪੱਕਾ ਕਰ ਦਿੱਤਾ ਗਿਆ, ਨੌਕਰੀਆਂ ਤੇ ਰੱਖ ਲਿਆ ਗਿਆ, ਤੇ punjab ਦੇ ਵਿੱਚ ਵਾਰ-ਵਾਰ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਐਲਾਨ ਕਰਨ ਦੇ ਬਾਵਜੂਦ ਵੀ ਉਹਨਾਂ ਦਾ ਭਵਿੱਖ ਜਿਹੜਾ ਅਜੇ ਵੀ ਆ ਉਹਨਾਂ ਨੂੰ ਉਹ ਧੁੰਦਲਾ ਨਜ਼ਰ ਆ ਰਿਹਾ ਹੈ। ਕੈਮਰਾ ਪਰਸਨ ਮਨਵੀਰ ਮੇਟੀਆਣਾ ਦੇ ਨਾਲ chetan kashyap, ਤਾਜ਼ਾ ਤਰੀਨ ਖਬਰਾਂ ਦੇ ਲਈ ਜੁੜੇ ਰਹੋ hoshiarpur news ਦੇ ਨਾਲ।